ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਿਆਨਕ ਹਾਦਸੇ ਦੀ ਵੀਡੀਓ ਸਾਹਮਣੇ ਆਈ ਹੈ। ਜੀ ਹਾਂ, ਦੱਸ ਦਈਏ ਕਿ ਨਿੱਜੀ ਬੱਸ ਦਾ ਐਕਸੀਡੈਂਟ ਹੋਇਆ ਹੈ ਤਾਂ ਓਵਰ ਬਾਈਕ ਸਵਾਰ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੀ ਸਾਰਾ ਹਾਦਸਾ ਵਾਪਰਿਆ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਪੂਰੀ ਛੱਤ ਜਿਹੜੀ ਹੈ ਉਹ ਬੱਸ ਦੇ ਅੰਦਰ ਧੱਸ ਚੁੱਕੀ ਹੈ ਅਤੇ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੀ ਸਪੀਡ 'ਚ ਬੱਸ ਜਾ ਰਹੀ ਸੀ ਜੋ ਇਹ ਛੱਤ ਪੂਰੀ ਅੰਦਰ ਤੱਕ ਧਰ ਚੁੱਕੀ ਹੈ। ਸਾਰੀਆਂ ਜਿੰਨੀਆਂ ਜਿੰਨੀਆਂ ਸਵਾਰੀਆਂ ਵਿੱਚ ਸੀ, ਤੁਸੀਂ ਵੇਖ ਸਕਦੇ ਹੋ ਸ਼ੀਸ਼ੇ ਜਿਹੜੇ ਨੇ ਬੱਸ ਦੇ ਟੁੱਟੇ ਹੋਏ ਨੇ, ਚਕਨਾਚੂਰ ਹੋਏ ਨੇ। ਐਕਸੀਡੈਂਟ ਹੋਇਆ ਹੈ। ਦੱਸ ਦਈਏ ਕਿ 3 ਤੋਂ 4 ਲੋਕ ਜਿਹੜੇ ਨੇ ਮਰ ਚੁੱਕੇ ਨੇ। ਮੌਕੇ ਦੀਆਂ ਜਿਹੜੀ ਖਬਰ ਸਾਹਮਣੇ ਨਿਕਲ ਕੇ ਆਈ ਹੈ, 4 ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਬੇਹੱਦ ਭਿਆਨਕ ਸੜਕੀ ਹਾਦਸੇ ਦੀਆਂ ਵੇਖ ਸਕਦੇ ਹੋ। ਪੰਜਾਬ ਦੇ ਵਿੱਚ ਅੱਜ ਉਸ ਸਮੇਂ ਵਾਪਰਦਾ ਹੈ ਜਦੋਂ ਬਟਾਲਾ ਕਾਦੀਆਂ ਰੋਡ ਤੇ ਇੱਕ ਨਿੱਜੀ ਬੱਸ ਜਾ ਰਹੀ ਹੁੰਦੀ ਹੈ ਤਾਂ ਸਾਹਮਣੇ ਮੋਟਰਸਾਈਕਲ ਆ ਰਿਹਾ ਹੁੰਦਾ ਹੈ, ਤਾਂ ਮੋਟਰਸਾਈਕਲ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਬੱਸ ਵਾਲੇ ਕੱਟ ਦੇ ਹਿਸਾਬ ਦੇ ਨਾਲ ਲਾਉਂਦੇ ਨੇ। ਤਾਂ ਦੱਸ ਦਈਏ ਕਿ 3 ਤੋਂ 4 ਜਾਣਿਆਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਜਿਹੜੀਆਂ ਸੀਸੀਟੀਵੀ ਦੀਆਂ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਬਟਾਲਾ ਕਾਦੀਆਂ ਰੋਡ ਤੇ ਐਕਸੀਡੈਂਟ ਵਾਪਰਿਆ। ਤਾਂ ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਸਰ, ਦੇਖਿਆ ਕਿ ਬਹੁਤ ਜ਼ਿਆਦਾ ਸਪੀਡ ਵਿੱਚ ਬੱਸ ਆਈ ਸਰ ਤੇ ਕੰਟਰੋਲ ਨਹੀਂ ਹੋਇਆ ਤੇ ਉਹ ਜਿਹਦੇ ਕਰਕੇ ਹਾਦਸਾ ਹੋ ਗਿਆ ਸਰ।
ਸੋਲ ਭਾਰੀ ਕਿੱਥੇ ਹੈ? ਹਾਂ। ਉਹ ਕਿਹੜੀ ਚੀਜ਼ ਨਾਲ ਕੰਟਰੋਲ ਹੈ, ਕਿਹੜੀ ਚੀਜ਼ ਅੱਗੇ ਆਈ?
ਇਹ ਸਰ ਸਕੂਟੀ ਦਾ ਆ ਰਹੀ ਹੈ ਲੇਡੀਜ਼, ਕੋਈ ਇਹ ਨਹੀਂ ਹੁਣ ਪਤਾ ਵੀ ਉਹ ਕਾਹਦੇ ਤੇ ਆਏ।
ਅੱਛਾ, ਉਹ ਵੀ ਥੱਲੇ ਆ ਗਈ ਹੈ?
ਹਾਂਜੀ।
ਉਹਦੀ ਮੌਤ ਵੀ ਹੋ ਗਈ ਹੈ?
ਹਾਂਜੀ।
ਇਹ ਜਿਸ ਤਰ੍ਹਾਂ ਇਹ ਬੱਸਾਂ ਤੇਜ਼ ਚਲਾਉਂਦੇ ਆ, ਕੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ?
ਸਰ, ਪ੍ਰਸ਼ਾਸਨ ਨੂੰ ਸਰ ਇਹੀ ਕਹਿਣਾ ਚਾਹੁੰਦੇ ਕਿ ਥੋੜ੍ਹਾ ਜਿਹਾ ਇਹਨਾਂ 'ਤੇ ਕੰਟਰੋਲ ਕੀਤਾ ਜਾਵੇ, ਇਹਨਾਂ ਦਾ ਜਿਹੜਾ ਟਾਈਮ ਟੇਬਲ ਇਹਨਾਂ ਦਾ ਫਿਕਸ ਕੀਤਾ ਜਾਵੇ, ਜਿਹੜਾ ਆਰਾਮ ਨਾਲ ਜਾਣ, ਬਹੁਤਾ ਨਾ ਭਜਾਉਣ।
ਹੂੰ
ਇਹ ਟਾਈਮ ਇਹਨਾਂ ਦਾ ਥੋੜ੍ਹਾ ਹੁੰਦਾ ਜਿਹਦੇ ਕਰਕੇ ਭਜਾਉਂਦੇ ਆ। ਸੜਕਾਂ ਉਨੀਆਂ ਚੌੜੀਆਂ ਹੈ ਨਹੀਂ, ਸੜਕਾਂ ਛੋਟੀਆਂ।
ਹੂੰ ਤੇ ਕਿੰਨੇ ਜਾਣੇ ਜ਼ਖਮੀ ਹੋਏ ਤੇ ਕਿੰਨੀਆਂ ਮੌਤਾਂ ਹੋ ਗਈਆਂ?
ਸਰ, ਜਦ ਤੱਕ ਅੰਦਾਜ਼ਾ 10 ਤੋਂ ਪਲੱਸ ਸਰ ਡੈੱਡ ਹੋ ਗਈ ਆ, ਬਾਕੀ ਕੈਜੁਅਲਟੀ ਪਤਾ ਨਹੀਂ ਕਿੰਨੀ ਹੋਈ ਸਰ।
ਇਹ ਅੱਜ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ, ਇੱਕ ਬੱਸ ਦਾ ਐਕਸੀਡੈਂਟ ਹੋਇਆ। ਇਹ ਆਪਣਾ ਜਿਹੜਾ ਬਟਾਲਾ ਕਾਦੀਆਂ ਰੋਡ ਹੈ, ਉਸ ਰੋਡ ਦੇ ਉੱਤੇ। ਤਾਂ ਪ੍ਰੀਲਿਮਿਨਰੀ ਤੌਰ ਤੇ ਇੱਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ, ਤੋਂ ਤਿੰਨ ਕੈਜੁਅਲਟੀਜ਼ ਇਹਦੇ ਵਿੱਚ ਰਿਪੋਰਟਡ ਹੈਗੀਆਂ। ਤਾਂ ਇਸ ਤੋਂ ਇਲਾਵਾ 6 ਬੰਦੇ ਥੋੜੇ ਜਿਹੇ ਕ੍ਰਿਟੀਕਲ ਹੈ। 4 have been already shifted to Amritsar. ਹੋਰ ਦੋ ਜਿਹੜੇ ਹੈਗੇ ਨੇ, ਉਹਨਾਂ ਦਾ ਇਲਾਜ ਮੁਆਲਜਾ ਚੱਲਦਾ ਪਿਆ, ਤਾਂ ਉਹਨਾਂ ਨੂੰ ਵੀ most likely we are sending to Amritsar, and ਬਾਕੀ ਇੱਥੇ ਹੋਰ 10-12 ਬੰਦੇ ਹੈ, ਤੋ they have sustained minor injuries, they are stable.
ਵਾਪਰ ਸਾਹਿਬ, ਮੋਬਾਈਲ ਪਿੱਛੇ ਕਰੋ। ਦੱਸਿਆ ਜਾ ਰਿਹਾ ਜੀ, ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫ਼ਤਾਰ ਜਾਂਦੀ ਸੀ ਔਰ ਅੱਜ ਵੀ ਸਵਾਰੀਆਂ ਕਹਿ ਰਹੀਆਂ ਬਹੁਤ ਤੇਜ਼ ਰਫ਼ਤਾਰ।
ਅਸੀਂ ਉਹ ਚੈੱਕ ਕਰ ਰਹੇ ਨੇ, ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ। ਉਹਦੇ 'ਚ ਇਹ ਵੀ ਆ ਰਿਹਾ ਹੈ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ, ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ, ਉਹਦੇ ਕਰਕੇ ਉਹ ਜਾ ਕੇ ਕੰਧ ਦੇ ਵਿੱਚ ਜਾ ਵੱਜੀ। ਤਾਂ ਬਟ ਅਸੀਂ ਇਸ ਚੀਜ਼ ਨੂੰ ਐਸਟੈਬਲਿਸ਼ ਕਰ ਰਹੇ ਨੇ, ਪ੍ਰੋਪਰ ਇਨਵੈਸਟੀਗੇਸ਼ਨ ਇਹਦੇ 'ਚ ਕਰ ਰਹੇ ਨੇ।